ਤੁਸੀਂ ਜੁੜੇ ਹੋ Bhupinder Royal YouTube channel ਨਾਲ। ਪੰਜਾਬੀ ਸਿੱਖਦੇ ਸੀ ਇਹਦੇ 'ਚ, ਤੇ ਹੁਣ ਆਪਾਂ ਆ ਗਏ ਆ ਕਿ ਕੋਈ ਵੀ ਗਲਤੀ ਨਾ ਹੋਵੇ, ਕਿੱਥੇ ਸਿਹਾਰੀ ਲੱਗਦੀ ਹੈ, ਕਿੱਥੇ ਨਹੀਂ ਲੱਗਦੀ, ਕਿੱਥੇ ਬਿੰਦੀ ਲੱਗਦੀ ਹੈ, ਕਿੱਥੇ ਨਹੀਂ ਲੱਗਦੀ, ਉਹ ਵਾਲੀਆਂ ਚੀਜ਼ਾਂ ਅੱਜ ਆਪਾਂ ਹੁਣ ਆਪਾਂ ਕੀਤੀਆਂ ਹੋਈਆਂ ਨੇ ਸ਼ੁਰੂ। ਤੇ ਪੰਜਾਬੀ ਚੰਗੀ ਤਰ੍ਹਾਂ ਲਿਖਣੀ ਆ ਗਈ, ਫਿਰ ਤਾਂ ਜੋ ਮਰਜ਼ੀ ਲਿਖੀ ਜਾਓ, ਫੇਰ ਕੋਈ ਦਿੱਕਤ ਨਹੀਂ ਹੈ, ਕਿਉਂਕਿ ਲਿਖਣ 'ਚ ਗਲਤੀ ਨਹੀਂ ਹੈ। ਫਿਰ ਆਪਾਂ ਸਿਰਫ ਲਿਖਣ ਤੇ ਹੀ, ਕੀ ਲਿਖਣਾ ਉਹਦੇ ਤੇ ਹੀ ਧਿਆਨ ਦੇਣਾ, ਤੇ ਲਿਖਣਾ ਕਿਵੇਂ ਹੈ ਉਹ ਦੇਖਣ ਦੀ ਲੋੜ ਨਹੀਂ ਪੈਂਦੀ। ਫਿਰ ਜਦੋਂ ਆਪਾਂ ਲਿਖਣਾ ਕਿਵੇਂ ਆ ਉਹ ਵੀ ਦੇਖਣਾ ਪੈਂਦਾ ਆਪਾਂ ਨੂੰ, ਫੇਰ ਔਖਾ ਹੁੰਦਾ। ਇਸ ਕਰਕੇ ਥੋੜਾ ਮੋਟਾ ਕੰਮ ਛੋਟਾ ਮੋਟਾ ਜਿਹੜਾ ਕੋਈ ਰਹਿ ਗਿਆ ਉਹ ਆਪਾਂ ਹੁਣ ਕਰ ਲੈਣਾ, ਤੇ ਫੇਰ ਜੋ ਮਰਜ਼ੀ ਲਿਖੀ ਜਾਓ, ਤੇ ਫਿਰ ਵਧੀਆ ਆਪਣਾ ਰੂਟੀਨ ਬਣ ਜਾਂਦੀ ਹੈ। ਅੱਜ ਆਪਾਂ ਆ ਗਏ ਵਿਸ਼ੇਸ਼ਣ ਸ਼ਬਦ ਦੇ ਜਿਹੜਾ ਅੰਤ ਦੇ ਵਿੱਚ ਜਦ ਕੱਕਾ ਹੋਵੇ ਤਾਂ ਉਹ ਤੋਂ ਪਹਿਲਾ ਅੱਖਰ ਹੁੰਦਾ ਜਿਹੜਾ, ਉਹਨੂੰ ਸਿਹਾਰੀ ਲੱਗ ਜਾਂਦੀ ਹੈ। ਜਿਵੇਂ ਵਿਸ਼ੇਸ਼ਣ ਮਤਲਬ ਕੀ ਹੁੰਦਾ? ਜਿਹੜੇ ਸ਼ਬਦ ਵਿਸ਼ੇਸ਼ਤਾ ਨੂੰ ਦਰਸਾਉਂਦੇ ਨੇ ਕਿਸੇ ਵੀ ਚੀਜ਼ ਨੂੰ। ਉਤਪਾਦਿਕ, ਉਤਪਾਦਿਕ ਕੀ ਤੋਂ ਬਣਿਆ? ਉਤਪਾਦਨ ਤੋਂ। ਉਤਪਾਦਨ ਵਿਸ਼ੇਸ਼ਤਾ ਉਹਦੀ ਕੀ ਹੈ? ਉਤਪਾਦਿਕ, ਮਤਲਬ ਕਿ ਇਹ ਚੀਜ਼ ਉਤਪਾਦਿਕ ਹੈ, ਉਤਪਾਦ ਹੁੰਦਾ ਇਹਦਾ। ਤਾਂ ਦੱਦੇ ਨੂੰ ਸਿਹਾਰੀ ਪੈਂਦੀ ਹੈ, ਕੱਕੇ ਤੋਂ ਪਹਿਲਾ ਅੱਖਰ ਹੈ ਜਿਹੜਾ। ਅਕਰਮਿਕ, ਅਕਰਮਿਕ, ਅਧਿਆਤਮਿਕ, ਸੈਨਿਕ, ਆਰੰਭਿਕ, ਆਤਮਿਕ, ਆਰਥਿਕ, ਇਤਿਹਾਸਿਕ, ਇਤਿਹਾਸ ਤੋਂ ਬਣੇ ਜਿਵੇਂ ਇਤਿਹਾਸਿਕ, ਸੰਸਾਰਿਕ, ਸੰਸਾਰ ਤੋਂ ਜਿਵੇਂ ਆਪਾਂ ਫਿਰ ਕਹਿ ਦਿੰਦੇ ਹਾਂ ਉਹ ਸੰਸਾਰਿਕ ਯਾਤਰਾ ਪੂਰੀ ਕਰਕੇ ਚਲਿਆ ਗਿਆ। ਸਕਰਮਿਕ, ਸੰਕੇਤਿਕ, ਸੰਗੀਤਿਕ, ਸਾਰੇ ਸ਼ਬਦ ਕੀ ਨੇ? ਇਹ ਵਿਸ਼ੇਸ਼ਣ ਸ਼ਬਦ ਨੇ ਜਿਹੜੇ ਉਹਨਾਂ ਦੇ ਅੰਤ ਦੇ ਵਿੱਚ ਕੱਕਾ ਤਾਂ ਪਹਿਲੇ ਅੱਖਰ ਨੂੰ ਸਿਹਾਰੀ। ਸਥਾਨਿਕ, ਸੁਭਾਵਿਕ, ਸਦਾਚਾਰਿਕ, ਸਪਤਾਹਿਕ, ਸੰਬੰਧਿਕ, ਸੱਭਿਆਚਾਰਿਕ, ਸਮਾਜਿਕ, ਸਰੀਰਕ, ਸਾਹਿਤਿਕ। ਸਰੀਰਕ ਸਰੀਰ ਤੋਂ ਬਣਿਆ, ਆਪਾਂ ਕਹਿ ਦਿੰਦੇ ਆ ਜਿਹਨੂੰ ਕੋਈ ਸਰੀਰਕ ਸਮੱਸਿਆ, ਮਤਲਬ ਕਿ ਸਰੀਰ ਦੀ ਸਮੱਸਿਆ, ਸਰੀਰਕ। ਸਾਹਿਤਕ, ਸਿਧਾਂਤਿਕ, ਸੁਖਾਂਤਿਕ। ਕਿਸੇ ਵੀ ਨਾਵਲ ਦਾ, ਕਹਾਣੀ ਦਾ ਅੰਤ ਹੈ ਜਿਹੜਾ ਉਹ ਸੁੱਖ ਦੇ ਵਿੱਚ ਹੋਵੇ, ਵੀ ਜਦ ਕੋਈ ਸੁੱਖ ਮਈ ਖਬਰ ਆਈ ਹੈ ਤੇ ਉਹਦਾ ਕਹਾਣੀ ਦਾ ਅੰਤ ਹੋ ਗਿਆ, ਸੁਖਾਂਤਿਕ ਕਹਿੰਦੇ ਨੇ ਫਿਰ ਉਹਨੂੰ, ਕਹਾਣੀ ਨੂੰ, ਨਾਵਲ ਨੂੰ। ਸੁਧਾਰਿਕ, ਸੁਧਾਰ ਕਰਨ ਵਾਲਾ ਹੋ ਗਿਆ। ਸੁਭਾਵਿਕ, ਹਾਰਦਿਕ, ਦਾਰਸ਼ਨਿਕ ਤੇ ਐਵੇਂ ਹੁੰਦਾ ਦੁਖਾਂਤਿਕ। ਜਿਵੇਂ ਹੀਰੋ ਹੀਰੋਇਨ ਦਾ ਫਿਲਮ ਦੇ ਅੰਤ ਦੇ ਵਿੱਚ ਵਿਛੋੜਾ ਪੈ ਜਾਵੇ ਤਾਂ ਉਹ ਅੰਤ ਹੁੰਦਾ ਦੁਖਾਂਤਿਕ, ਤੇ ਜੇ ਆਪਸ ਵਿੱਚ ਮਿਲ ਜਾਣ ਤਾਂ ਉਹ ਅੰਤ ਹੁੰਦਾ ਸੁਖਾਂਤਿਕ। ਚੰਗਾ ਹੋਣਾ ਅੰਤ ਦੇ ਵਿੱਚ ਸੁਖਾਂਤਿਕ, ਮਾੜਾ ਹੋਣਾ ਦੁਖਾਂਤਿਕ। ਧਾਰਮਿਕ ਧਰਮ ਤੋਂ ਬਣਿਆ, ਪਦਾਰਥਿਕ ਪਦਾਰਥ ਤੋਂ ਬਣਿਆ, ਸੰਸਾਰਿਕ ਪ੍ਰਸੰ ਪ੍ਰਸ਼ੰਸਿਕ ਪ੍ਰਸ਼ੰਸਾ ਤੋਂ ਬਣਿਆ, ਪ੍ਰਚਾਰਿਕ, ਪ੍ਰਬੋਧਿਕ, ਪ੍ਰਮਾਣਿਕ, ਪਰਮਾਰਥਿਕ। ਸਭ ਦੇ ਪਿੱਛੇ ਕੱਕਾ ਤਾਂ ਮੂਹਰਲੇ ਅੱਖਰ ਨੂੰ ਸਿਹਾਰੀ ਲੱਗੀ ਹੋਈ ਹੈ, ਇਹੀ ਧਿਆਨ ਦੇਣਾ। ਪ੍ਰਦੇਸ਼ਿਕ, ਭਾਈਚਾਰਕ, ਨੈਤਿਕ, ਭੂਗੋਲਿਕ, ਭੌਤਿਕ, ਮਾਨਸਿਕ, ਮੌਲਿਕ, ਰਾਜਨੀਤਿਕ ਰਾਜਨੀਤੀ ਤੋਂ ਬਣਿਆ, ਲੌਕਿਕ, ਅਲੌਕਿਕ ਦ੍ਰਿਸ਼ ਆਪਾਂ ਕਹਿੰਦੇ ਆ, ਲੌਕਿਕ ਸੋਹਣਾ ਦ੍ਰਿਸ਼ ਹੈ ਮਤਲਬ, ਵਪਾਰਿਕ, ਵਿਆਕਰਣਿਕ, ਵਿਗਿਆਨਿਕ, ਵੈਦਿਕ, ਉਦਯੋਗਿਕ, ਸ਼ਾਬਦਿਕ, ਸਿਰਜਣਾਤਮਿਕ, ਕਾਲਪਨਿਕ, ਦੈਨਿਕ, ਬੌਧਿਕ, ਵਾਰਸ਼ਿਕ। ਹੁਣ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਆਪਾਂ ਨਾਮ, ਪੜਨਾਮ, ਵਿਸ਼ੇਸ਼ਣ ਕਿਵੇਂ ਕਰਦੇ ਹੁੰਨੇ ਆ ਉਹ ਆਪਾਂ ਕਿ ਕਲਾਸਾਂ ਦੇ ਵਿੱਚ ਛੋਟੀਆਂ ਕਲਾਸਾਂ ਤੋਂ ਹੀ ਸ਼ੁਰੂ ਹੋ ਜਾਂਦੇ ਨੇ ਤੇ ਫਿਰ ਅੱਗੇ ਅੱਗੇ ਚੀਜ਼ਾਂ ਨਾਲ ਵਧੀ ਜਾਂਦੀਆਂ ਨੇ। ਪਰ ਆਪਾਂ ਹੁਣ ਕੀ ਕਰਨਾ, ਆਪਾਂ ਤਾਂ ਇਹ ਸਿੱਖ ਰਹੇ ਹਾਂ ਬਈ ਪੰਜਾਬੀ ਆਪਾਂ ਸਹੀ ਕਿਵੇਂ ਲਿਖਣੀ ਹੈ। ਮੈਂ ਸੁੱਖ ਤੋਂ ਮੈਸੇਜ ਆ ਰਿਹਾ ਕਿ ਵਿੱਚ ਛੱਡ ਕਿਉਂ ਦਿੰਦੇ ਹੋ? ਨਹੀਂ, ਮੈਂ ਕੋਈ ਵੀ ਦਿਨ ਮਿਸ ਨਹੀਂ ਕਰਦੀ, ਕੋਈ ਵੀ ਦਿਨ ਕਦੇ ਵੀ ਮਿਸ ਨਹੀਂ ਕੀਤਾ। ਹੁਣ ਸਗੋਂ ਤੇ ਮੈਂ ਦੋ ਟਾਈਮ ਲਾਉਣੀ ਆ ਕਲਾਸ, ਇੱਕ ਮੈਂ ਸਵੇਰੇ ਦਸ ਤੀਹ ਤੇ ਲਾਉਣੀ ਆ ਤੇ ਇੱਕ ਸ਼ਾਮ ਨੂੰ ਆਉਣੀ ਆ ਲਾਈਵ ਪੰਜ ਪੰਜ ਵਜੇ। ਕੋਈ ਵੀ ਕਦੇ ਮਿਸ ਨਹੀਂ ਕੀਤਾ। ਜੇ ਕਦੇ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਮੈਂ ਵੀਡੀਓ ਪਾਉਂਦੀ ਆ ਜ਼ਰੂਰ, ਦੇਖਿਆ ਕਰੋ। ਪਿੱਛੇ ਕੱਢ ਚੈਨਲ ਸਬਸਕ੍ਰਾਈਬ ਕਰਕੇ ਦੇਖੋ ਕੱਢ ਕੇ ਸਾਰੇ, ਹਰੇਕ ਡੇ ਦੀ ਤੁਹਾਨੂੰ ਵੀਡੀਓ ਮਿਲੇਗੀ ਜਾਂ ਫਿਰ ਲਾਈਵ ਮਿਲੇਗਾ। ਹਾਂਜੀ, thank you comment ਕਰਨ ਵਾਸਤੇ। ਚੰਗਾ ਲੱਗਦਾ ਤਾਂ ਲਾਈਕ ਕਰ ਦਿਆ ਕਰੋ ਜ਼ਰੂਰ ਤੇ ਸ਼ੇਅਰ ਵੀ ਕਰਿਆ ਕਰੋ ਅੱਗੇ ਜਿਨ੍ਹਾਂ ਨੂੰ ਹੋਰ ਲੋੜ ਹੈਗੀ ਹੈ।
ਤੇ ਇਹ ਤਾਂ ਸ਼ਬਦ ਸੀਗੇ ਵਿਸ਼ੇਸ਼ਣ, ਜਿਨ੍ਹਾਂ ਦੇ ਵਿੱਚ ਜੇ ਪਿੱਛੇ ਕੱਕਾ ਹੋਵੇ ਤਾਂ ਉਹ ਤੋਂ ਪਹਿਲੇ ਅੱਖਰ ਨੂੰ ਸਿਹਾਰੀ ਲਾ ਦਿੰਨੇ ਆ ਆਪਾਂ। ਤੇ ਹੁਣ ਆਪਾਂ ਕੁਝ ਸ਼ਬਦ ਕਰਾਂਗੇ ਫਾਰਸੀ ਅਰਬੀ ਸ਼ਬਦਾਂ ਦੇ ਵਿੱਚ ਜਿਹੜੀ ਲੱਗਦੀ ਸਿਹਾਰੀ ਆ, ਉਹ ਪੰਜਾਬੀ ਦੇ ਵਿੱਚ ਨਹੀਂ ਲੱਗਦੀ। ਤੁਸੀਂ ਦੇਖਿਓ ਸ਼ਬਦਾਂ ਦੇ ਵਿੱਚ, ਜਿਵੇਂ ਕੋਈ ਗੁਰਬਾਣੀ ਦੇ ਸ਼ਬਦ ਨੇ ਜਾਂ ਕੋਈ ਹੋਰ ਨੇ, ਉਹ ਅੱਜ ਆਪਾਂ ਸ਼ਾਮ ਨੂੰ ਪੰਜ ਵਜੇ ਵਾਲੀ ਕਲਾਸ 'ਚ ਕਰਾਂਗੇ। ਹੋਰ ਸ਼ਬਦ ਹੁਣ ਘੱਟ ਸੀ ਜਗ੍ਹਾ, ਇਸ ਕਰਕੇ ਮੈਂ ਥੋੜੇ ਹੀ ਕੀਤੇ ਨੇ। ਤੇ ਪਰ ਹੁਣ ਉਹ ਲੱਗਦੀ ਨਹੀਂ ਪੰਜਾਬੀ ਦੇ ਵਿੱਚ, ਜਿਹੜੀ ਆਪਾਂ ਕੇਂਦਰੀ ਬੋਲੀ ਕਰਦੇ ਆ ਨਾ, ਉਹਦੇ ਵਿੱਚ ਨਹੀਂ ਲੱਗਦੀ ਹੁਣ। ਜਿਵੇਂ ਸ਼ਾਮਿਲ ਸ਼ਬਦ ਹੈ ਜਿਹੜਾ ਇਹ, ਇਹਦੇ ਵਿੱਚ ਹੁਣ ਸਿਹਾਰੀ ਆਪਾਂ ਪੰਜਾਬੀ 'ਚ ਲਿਖਦੇ ਆ ਤਾਂ ਆਪਾਂ ਸ਼ਾਮਲ ਲਿਖਦੇ ਆ ਮੰਮੇ ਨੂੰ, ਸਿਹਾਰੀ ਨਹੀਂ ਲਿਖਦੇ ਹੈਗੇ। ਸਿਫਾਰਿਸ਼ ਦੇ ਵਿੱਚ ਵੀ ਆਪਾਂ ਰਾਰੇ ਨੂੰ ਸਿਹਾਰੀ ਹੈ ਜਿਹੜੀ ਉਹ ਕੱਟ ਗਈ ਹੈ, ਪੰਜਾਬੀ ਦੇ ਵਿੱਚ ਸਿਫਾਰਸ ਹੁੰਦਾ। ਹਾਜ਼ਰ ਦੇ ਵਿੱਚ ਵੀ ਪਹਿਲਾਂ ਆਪਾਂ ਪੁਰਾਣੇ ਨਾ ਜਦੋਂ ਅਸੀਂ ਪੜ੍ਹਦੇ ਸੀਗੇ, ਅਸੀਂ ਹਾਜ਼ਰ ਹੀ ਲਿਖਦੇ ਸੀਗੇ, ਸਿਹਾਰੀ ਪਾਉਂਦੇ ਸੀ। ਪਰ ਹੁਣ ਜਦ ਮੈਂ ਪੜ੍ਹਾਉਂਦੀ ਹਾਂ ਤਾਂ ਹੁਣ ਜਿਹੜੀਆਂ ਵਿਆਕਰਨ ਦੀਆਂ ਬੁੱਕਸ ਬੋਰਡ ਦੀਆਂ ਆਈਆਂ ਨੇ, ਉਹਨਾਂ ਦੇ ਵਿੱਚ ਸਿਹਾਰੀ ਹਟਾਈ ਹੋਈ ਹੈ ਕਿ ਹੁਣ ਜਿਹੜੀ ਕੇਂਦਰੀ ਪੰਜਾਬੀ ਆ ਉਹਦੇ ਵਿੱਚ ਨਹੀਂ ਲੱਗਦੀ ਹੈਗੀ। ਇਸ ਕਰਕੇ ਆਪਾਂ ਤਾਂ ਕੇਂਦਰੀ ਭਾਸ਼ਾ ਦੇ ਅਨੁਸਾਰ ਚੱਲਣਾ ਕਿ ਅਖਬਾਰਾਂ ਕਿਤਾਬਾਂ ਦੀ ਜਿਹੜੀ ਬੋਲੀ ਹੈਗੀ ਹੈ। ਕਾਬਿਲ, ਸਿਹਾਰੀ ਕੱਟ ਗਈ, ਕਾਬਲ ਲਿਖਿਆ ਜਾਂਦਾ ਹੁਣ। ਕਾਤਿਲ ਨੂੰ ਕਾਤਲ ਲਿਖਿਆ ਜਾਂਦਾ, ਖਾਤਰ ਨੂੰ ਖਾਤਰ, ਗਾਫਿਲ ਗਾਫਲ, ਜ਼ਾਹਿਰ ਨਹੀਂ ਹੁੰਦਾ, ਜ਼ਾਹਰ ਹੁੰਦਾ, ਸਿਹਾਰੀ ਕੱਟ ਗਈ ਹੈ। ਖਾਲਿਸ ਨਹੀਂ ਹੈਗਾ, ਖਾਲਸ ਹੈ, ਸਿਹਾਰੀ ਕੱਟ ਗਈ ਹੈ। ਤੇ ਹੁਣ ਆਪਾਂ ਕੀ ਕਰਨਾ ਹੈ, ਥੋੜੇ ਜਿਹੇ ਸ਼ਬਦਾਂ ਦੀ ਨਾ ਪ੍ਰੈਕਟਿਸ ਕਰਾਂਗੇ। ਕਮੈਂਟਸ ਦੇ ਵਿੱਚ ਜਿਹੜੇ ਜੁੜੇ ਹੋਏ ਹੋ, ਉਹ ਕਮੈਂਟਸ ਦੇ ਵਿੱਚ ਲਿਖਿਓ ਸ਼ਬਦ, ਮੈਂ ਬੋਲਦੀ ਹਾਂ। ਇਹੀ ਪ੍ਰੈਕਟਿਸ ਕਰਾਂਗੇ ਆਪਾਂ ਜਿਨ੍ਹਾਂ ਦੇ ਵਿੱਚ ਹੁਣ ਸਿਹਾਰੀ ਨਹੀਂ ਲੱਗਦੀ ਹੈਗੀ। ਜ਼ਾਲਮ ਕਿਵੇਂ ਲਿਖਾਂਗੇ ਆਪਾਂ? ਜ਼ਾਲਮ ਕਮੈਂਟ 'ਚ ਲਿਖਿਓ ਜੀ ਜਿਹੜੇ ਜੁੜੇ ਹੋਏ ਹੋ ਨਾਲ। ਜ਼ਾਲਮ। ਅੱਧਾ ਤਾਂ ਕੰਮ ਇਹੀ ਕਰ ਦਿੰਦਾ ਆਪਣਾ, ਤਾਂ ਆਪਾਂ ਤਾਂ ਇੱਕ ਦੋ ਸ਼ਬਦ ਹੀ ਲਿਖਣੇ ਨੇ, ਕੋਸ਼ਿਸ਼ ਕਰਿਆ ਕਰੋ ਜ਼ਰੂਰ ਲਿਖਣ ਦੀ। ਜ਼ਾਲਿਮ ਨਹੀਂ ਲਿਖਣਾ, ਆਪਾਂ ਲਿਖਣਾ ਜ਼ਾਲਮ, ਤਾਂ ਜੋ ਆਪਾਂ ਨੂੰ ਪਤਾ ਲੱਗ ਜਾਵੇ ਕਿ ਹੁਣ ਕੀ ਹੈ। ਪ੍ਰੈਕਟਿਸ ਹੀ ਹੈ ਹਰ ਇੱਕ ਕੰਮ, ਕੋਈ ਵੀ ਕੰਮ ਹੈ ਜਿਹੜਾ ਉਹ ਪ੍ਰੈਕਟਿਸ ਦੇ ਨਾਲ ਹੀ ਚੱਲਦਾ। ਜਿੰਨਾ ਅਭਿਆਸ ਹੋਵੇ ਤਾਂ ਓਨਾ ਹੀ ਆਪਣਾ ਸੁਧਾਰ ਹੋਈ ਜਾਂਦਾ। ਤੇ ਬੱਚਿਆਂ ਲਈ ਤਾਂ ਬਹੁਤ ਜ਼ਰੂਰੀ ਹੁੰਦਾ ਅਭਿਆਸ। ਹਾਂਜੀ, ਜ਼ਾਲਮ। ਹਰ ਸੁਖਮੀਤ ਠੀਕ ਹੈ, ਜ਼ਾਲਮ। ਤੇ ਅੱਗੇ ਲਿਖੋ ਬਾਹਰ, ਬਾਹਿਰ। ਪਹਿਲਾਂ ਹਾਹੇ ਨੂੰ ਸਿਹਾਰੀ ਪੈਂਦੀ ਸੀ, ਹੁਣ ਨਹੀਂ ਪੈਂਦੀ ਹੈਗੀ, ਤਾਂ ਕੀ ਲਿਖਾਂਗੇ ਆਪਾਂ?
ਬਾਹਰ। ਮਾਹਰ। ਮਾਹਰ ਕਿਵੇਂ ਲਿਖਿਆ ਜਾਏਗਾ? ਠੀਕ ਹੈ। ਮਾਹਰ, ਮਾਹਰ ਲਿਖੋ ਮਾਹਰ। ਹਾਂਜੀ, ਮਾਹਰ ਠੀਕ ਹੈ। ਅੱਗੇ ਲਿਖੋ ਹਾਸਲ। ਹਾਸਲ, ਆਪਾਂ ਜਿਵੇਂ ਕਹਿ ਦਿੰਦੇ ਆ ਨਾ ਕਿ ਹਾਸਲ ਹੋਇਆ, ਮਤਲਬ ਤੈਨੂੰ ਕੀ ਮਿਲਿਆ ਇਹਦੇ ਵਿੱਚੋਂ। ਹਾਸਿਲ ਜ਼ਿਆਦਾ ਵੈਸੇ ਆਪਾਂ ਪਹਿਲਾਂ ਅਸੀਂ ਸ- ਸਿਹਾਰੀ ਹੋਈ ਲਾਉਂਦੇ ਸੀਗੇ, ਉਹ ਤਾਂ ਬਾਅਦ ਚ ਜਦੋਂ ਹੁਣ ਅਸੀਂ ਪੜ੍ਹਾਉਣ ਲੱਗੇ ਹਾਂ ਫੇਰ ਪਤਾ ਲੱਗਿਆ ਵੀ ਇਹ ਸਿਹਾਰੀ ਨਹੀਂ ਪੈਂਦੀ ਹੁਣ ਜਿਹੜੀ ਸ਼ੁੱਧ ਪੰਜਾਬੀ ਹੈ। ਹਾਸਲ, ਠੀਕ ਹੈ। ਤੇ ਅੱਗੇ ਲਿਖਾਂਗੇ ਆਪਾਂ ਹਾਕਮ। ਹਾਕਮ। ਹਾਂਜੀ, ਹਾਕਮ। ਤੇ ਮੁਤਾਬਿਕ, ਜ਼ਿਆਦਾਤਰ ਹੁਣ ਵੀ ਮੁਤਾਬਿਕ ਸ਼ਬਦ ਹੈ ਨਾ ਜਿਹੜਾ ਅ, ਸਿਹਾਰੀ ਨਾਲ ਹੀ ਲਿਖਿਆ ਜਾਂਦਾ ਮੁਤਾਬਿਕ, ਠੀਕ ਹੈ। ਦਾ ਫਲਾਵਰ ਸਟੂਡੀਓ, ਹਾਕਮ, ਧੰਨਵਾਦ ਜੀ ਚੈਟ ਦੇ ਵਿੱਚ ਹਾਜ਼ਰ ਹੋਣ ਲਈ। ਹਾਂਜੀ, ਐਵੇਂ ਮੁਤਾਬਿਕ ਹੀ ਜ਼ਿਆਦਾਤਰ ਲਿਖਦੇ ਆ ਜਿਹੜੇ ਪੁਰਾਣੇ ਆਪਾਂ ਕੁਝ ਜਦੋਂ ਲਿਖੀਏ ਨਾ ਮੁਤਾਬਕ, ਬ- ਬੱਬੇ ਨੂੰ ਸਿਹਾਰੀ ਧੱਕੇ ਨਾਲ ਪੈ ਜਾਂਦੀ ਹੈ। ਲਿਖੋ ਮੁਤਾਬਕ ਕਿਵੇਂ ਪਏਗਾ? ਮੁਤਾਬਕ। ਮੁਤਾਬਕ ਤੋਂ ਅੱਗੇ, ਠੀਕ ਹੈ, ਮੁਨਾਸਬ। ਮੁਨਾਸਬ ਜ਼ਿਆਦਾਤਰ ਨਾ ਮੁਨਾਸਿਬ ਹੀ ਬੋਲਿਆ ਜਾਂਦਾ ਹੈ, ਇਹ ਚੀਜ਼ ਮੁਨਾਸਿਬ ਨਹੀਂ ਹੈਗੀ, ਪਰ ਪੰਜਾਬੀ ਦਾ ਪਿਓਰ ਸ਼ਬਦ ਨਹੀਂ ਹੈਗਾ ਇਹ, ਕੇਂਦਰੀ ਬੋਲੀ ਦਾ ਸ਼ਬਦ ਹੈ ਮੁਨਾਸਬ। ਮੁਨਾਸਬ ਹੈ। ਮੁਨਾਸਬ। ਵਰਜਸ, ਵਰਜਿਸ ਹੀ ਬੋਲਦੇ ਆ ਆਪਾਂ ਪਹਿਲਾਂ ਜਿਹੜੇ ਬੋਲਦੇ ਆ ਵਰਜਿਸ, ਵਰਜਿਸ ਨਹੀਂ ਹੁੰਦਾ, ਵਰਜਸ ਲਿਖਣਾ, ਵਰਜਸ। ਵਰਜਸ। ਤੇ ਐਵੇਂ ਹੀ ਆਪਾਂ ਕਹਿ ਦਿੰਦੇ ਹੁੰਦੇ ਆ ਮਾਫਿਕ ਨਹੀਂ ਆ ਤਾਂ ਮੈਨੂੰ ਮਾਫਿਕ ਨਹੀਂ ਹੈਗੀ, ਤਾਂ ਕੀ ਹੈ? ਮਾਫਕ। ਮਾਫਕ। ਤੇ ਪੰਜ ਵਜੇ ਆਪਾਂ ਕਰਾਂਗੇ ਕਲਾਸ ਦੇ ਵਿੱਚ ਜਿਹੜੀਆਂ ਚੀਜ਼ਾਂ ਜਿਨ੍ਹਾਂ ਦੇ ਵਿੱਚ ਸਿਹਾਰੀ ਲੱਗਦੀ ਆ। ਇਹ ਤਾਂ ਉਹ ਸ਼ਬਦ ਸੀਗਾ ਨਾ ਜਿਨ੍ਹਾਂ ਦੇ ਵਿੱਚ ਸਿਹਾਰੀ ਨਹੀਂ ਲੱਗਦੀ ਹੁਣ ਕੇਂਦਰੀ ਬੋਲੀ ਦੇ ਵਿੱਚ।
ਹੋਇਓ। ਧੰਨਵਾਦ ਜਿਨ੍ਹਾਂ ਨੇ ਕਮੈਂਟ ਚੈਟ ਕੀਤਾ ਨਾਲ। ਚੰਗਾ ਲੱਗਦਾ ਤਾਂ ਜ਼ਰੂਰ ਦੱਸਿਆ ਕਰੋ, ਅੱਗੇ ਹੋਰ ਵੀ ਕਲਾਸ ਲਾਉਣ, ਸ਼ੇਅਰ ਕਰ ਦਿਆ ਕਰੋ, ਕਿਉਂਕਿ ਇੱਕ ਦੂਜੇ ਦੇ ਸਹਿਯੋਗ ਨਾਲ ਹੀ ਚੱਲਦਾ ਸਾਰਾ ਕੰਮ। ਤੇ ਮਿਹਨਤ ਹੈ ਜਿਹੜੀ ਇਹ ਪੱਲੇ ਪਵੇ ਆਪਾਂ ਤਾਂ ਬੱਚੇ ਸਿੱਖ ਲੈਣ ਵਧੀਆ ਲਿਖਣਾ, ਹੋਰ ਆਪਾਂ ਨੂੰ ਕੀ ਚਾਹੀਦਾ। ਤੇ ਪੰਜਾਬੀ ਲਈ ਸੇਵਾ ਵੀ ਹੋ ਜਾਏਗੀ ਆਪਣੀ ਇਹ। ਜਿਹੜੇ ਹੁਣ ਜੁੜੇ ਹੋ ਜ਼ਰੂਰ ਧੰਨਵਾਦ ਜੀ, ਜੁਆਇਨ ਕੀਤਾ ਚੈਨਲ। ਜਿਹੜੇ ਨਾਲ ਜੁੜੇ ਹੋ ਜ਼ਰੂਰ ਉਹ ਜਿਹਨੇ ਸਬ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲਓ, ਤੇ ਪੰਜ ਵਜੇ ਵਾਲੀ ਕਲਾਸ ਵਿੱਚ ਵੀ ਜ਼ਰੂਰ ਜੁਆਇਨ ਕਰਿਓ। ਮੇਰਾ ਤਾਂ ਮਿਸ ਨਹੀਂ ਮੈਂ ਜਮਾ ਵੀ ਕਰਦੀ ਹੁੰਦੀ, ਜੋ ਸਮਾਂ ਦੇਤਾ ਉਸ ਸਮੇਂ ਤੇ ਹਾਜ਼ਰ, ਜਿੱਥੋਂ ਮਰਜ਼ੀ ਜਿਵੇਂ ਮਰਜ਼ੀ ਕਰਾਂ, ਚਾਹੇ ਵੀਡੀਓ ਪਾਵਾਂ। ਸੋ ਨਾਲ ਜੁੜਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।